ਅਸਲ ਵਿੱਚ ਕੀ ਹੁੰਦੀ ਹੈ ਸੰਜੀਵਨੀ ਬੂਟੀ ਤੇ ਇਹ ਕਿਵੇਂ ਸੁੱਕੀ ਪਈ ਪਾਣੀ ਦੇ ਵਿੱਚ ਹਰੀ ਹੋ ਜਾਂਦੀ? ਇਹ ਜਿਹੜੀਆਂ ਸਾਡੇ ਸਿਆਣਿਆਂ ਦੀਆਂ ਖੋਜੀਆਂ ਹੋਈਆਂ ਜੜੀ ਬੂਟੀਆਂ ਨਾ, ਇਹ ਪਹਾੜਾਂ ਦੇ ਵਿੱਚੋਂ ਆਮ ਤੌਰ 'ਤੇ ਮਿਲ ਜਾਂਦੀਆਂ। ਪਿਛਲੇ ਦਿਨੀ ਸਾਡਾ ਵੀ ਕਿਤੇ ਕੋਈ ਗੇੜਾ ਵੱਜਿਆ ਤਾਂ ਕਿਸੇ ਪਹਾੜੀ ਜਿਹੜਾ ਵੈਦ ਸੀ, ਉਹਦੇ ਕੋਲੋਂ ਇਹ ਬੂਟੀ ਲੈ ਕੇ ਆਂਦੀ। ਬਿਲਕੁਲ ਰੁੰਡ ਮਰੁੰਡ ਹੋਈ ਤੁਹਾਡੇ ਸਾਹਮਣੇ ਵਿਖਾ ਦਿੰਦੇ ਹਾਂ। ਜਦੋਂ ਹੀ ਪਾਣੀ ਦੇ ਵਿੱਚ ਰੱਖੀ ਅਸੀਂ, ਕੁਝ ਘੰਟਿਆਂ ਦੇ ਬਾਅਦ ਦੇਖੋ ਇਹਨੇ ਹਰੇ ਬਾਈ ਫੜ ਲਈ ਤੇ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ ਜਿਹੜੀ ਹੈਗੀ ਆ ਇਹ, ਆਪਾਂ ਜੇ ਪਾਣੀ 'ਚ ਪਾ ਕੇ ਰੱਖੀਏ ਤਾਂ ਕਿੰਨਾ ਦਿਨ ਕਿੰਨੇ ਦਿਨ ਜਿਹੜੀ ਇਹ ਸਜਾਵਟੀ ਰੂਪ ਦੇ ਵਿੱਚ ਤੁਹਾਡੇ ਡਰਾਇੰਗ ਰੂਮ ਦੇ ਵਿੱਚ, ਤੁਹਾਡੇ ਟੇਬਲ 'ਤੇ, ਤੁਹਾਡੇ ਡਾਈਨਿੰਗ ਟੇਬਲ 'ਤੇ ਬਹੁਤ ਵਧੀਆ ਇੱਕ ਦ੍ਰਿਸ਼ ਪੇਸ਼ ਕਰਦੀ ਹੈ। ਇੱਕ ਮਨਹੋ ਮਨਮੋਹਕ ਦ੍ਰਿਸ਼ ਹੈ ਜਿਹੜਾ ਤੁਹਾਡੇ ਸਾਹਮਣੇ ਅੱਖਾਂ ਨੂੰ ਹਰੇਵਾਈ ਦਿੰਦੀ ਹੈ, ਜਿਹੜੀ ਕਿ ਅਸੀਂ ਆਮ ਹੀ ਅਕਸਰ ਬਾਹਰ ਵੇਖਣ ਜਾਂਦੇ ਹਾਂ। ਇਸ ਕਰਕੇ ਅਜਿਹੀਆਂ ਬੂਟੀਆਂ ਵੀ ਬਹੁਤ ਸਾਰੇ ਜਿਹੜੀਆਂ ਸਾਡੇ ਵੱਡੇ ਵਡੇਰੇ ਜਾਣਦੇ ਆ, ਸਾਡੇ ਪਹਾੜੀ ਦੇ ਪਹਾੜਾਂ ਵਿੱਚ ਰਹਿਣ ਵਾਲੇ ਸਾਡੇ ਲੋਕ ਜਾਣਦੇ ਆ। ਅਸੀਂ ਵੀ ਯਕੀਨ ਨਹੀਂ ਸੀ ਕੀਤਾ, ਪਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਕੀ, ਤੁਹਾਡੇ ਸਾਹਮਣੇ ਦਿਖਾਤਾ। ਬਿਲਕੁਲ ਸੁੱਕੀ ਵੀ ਪਾਣੀ ਦੇ ਵਿੱਚ ਪਾ ਕੇ ਰੱਖਣ ਦੇ ਨਾਲ ਤੁਸੀਂ ਦੇਖੋ ਕਿਵੇਂ ਇਹਨੇ ਜਿਹੜੀ ਇਹ 'ਤੇ ਚਹਿਲ ਪਹਿਲ ਹੋ ਗਈ ਤੇ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ ਬਣ ਗਈ। ਤੇ ਮੁੜ ਕੇ ਕਈ ਮਤਲਬ ਇਹ ਮੰਨ ਲਓ ਵੀ ਕੋਈ ਵੀ ਬੂਟਾ ਜਿਹੜਾ ਮਹੀਨੇ ਤੱਕ ਨਹੀਂ ਰੱਖ ਸਕਦਾ, ਪਰ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਜਿਹੜੀ ਇਹ ਹਰੇਵਾਈ, ਤੁਸੀਂ ਪਾਣੀ ਬਦਲਦਿਆ ਕਰਨਾ ਦੂਜੇ ਚੌਥੇ ਦਿਨ, ਤੁਹਾਡੇ ਅੱਖਾਂ ਨੂੰ ਵਧੀਆ ਲੱਗਦੀ ਹੈ। ਜੇ ਕਿਤੇ ਮਿਲਦੀ ਹੈ ਤਾਂ ਇਹਨੂੰ ਜ਼ਰੂਰ ਲਿਆ ਕੇ ਰੱਖੋ। ਕਮ ਸੇ ਕਮ ਕਿੰਨੇ ਮਹੀਨੇ ਕੱਟ ਜਾਂਦੀ ਹੈ, ਥੋੜ੍ਹੀ ਜਿਹੀ ਫਿਰ ਇਹ ਗੁਲਦਸਤੇ ਦੇ ਰੂਪ 'ਚ ਬਣ ਜਾਂਦੀ ਹੈ, ਫਿਰ ਥੋੜ੍ਹੀ ਜਿਹੀ ਯੂਜ਼ ਕਰ ਲਓ। ਇਸ ਕਰਕੇ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਬਹੁਤ ਧੰਨਵਾਦ ਆ ਜੀ, ਸ਼ੁਕਰੀਆ।